ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਲਾਈਕ ਜ਼ਰੂਰ ਕਰਿਆ ਕਰੋ। ਮੈਂ ਕਈ ਵਾਰ ਉਸ ਨੂੰ ਆਪਣੇ ਮੇਨ ਗੇਟ ਤੇ ਬਣੀ ਚੌਂਕੜੀ ਤੇ ਬੈਠਿਆਂ ਦੇਖਦੀ ਤਾਂ ਉਸ ਦਾ ਨਿੰਮੋਝੂਣਾ ਚਿਹਰਾ ਵੇਖ ਕੇ ਮੈਨੂੰ ਤਰਸ ਆਉਂਦਾ। ਮੂੰਹ ਝੁਰੜੀਆਂ ਨਾਲ ਭਰਿਆ ਹੋਇਆ, ਅੰਦਰ ਨੂੰ ਧਸੀਆਂ ਹੋਈਆਂ ਬੇਵਸੀ ਬਿਆਨ ਕਰਦੀਆਂ ਅੱਖਾਂ। ਉਹ ਆਪਣੇ ਆਪ ਮੂੰਹੋਂ ਕੁਝ ਨਾ ਕਹਿੰਦੀ, ਪਰ ਜਦੋਂ ਵੀ ਮੈਨੂੰ ਦੇਖਦੀ ਮੁਸਕਰਾ ਪੈਂਦੀ। ਮੈਨੂੰ ਉਸ ਦੀਆਂ ਅੱਖਾਂ ਵਿੱਚੋਂ ਝਾਕਦੀ ਬੇਵਸੀ ਦਿਸ ਜਾਂਦੀ ਤੇ ਮੈਂ ਉਸ ਨੂੰ ਪੁੱਛ ਲੈਂਦੀ, "ਬੇਬੇ, ਰੋਟੀ ਖਾਣੀ ਆ?" ਤਾਂ ਉਸ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ ਤੇ ਉਹ ਹਾਂ ਵਿੱਚ ਸਿਰ ਹਿਲਾਉਂਦੀ। ਉਹ ਸੜਕ ਤੋਂ ਪਾਰ ਵਾਲੀ ਬਸਤੀ ਵਿੱਚ ਰਹਿੰਦੀ ਸੀ, ਪਰ ਪੇਟ ਦੀ ਅੱਗ ਬੁੱਢੇ ਸਰੀਰ ਨੂੰ ਸੜਕ ਦੀ ਵੱਡੀ ਆਵਾਜਾਈ ਵੀ ਨਾ ਰੋਕ ਪਾਉਂਦੀ ਤੇ ਮੇਰੇ ਘਰ ਦੇ ਗੇਟ ਤੇ ਆ ਕੇ ਬੈਠ ਜਾਂਦੀ। ਮੈਂ ਵੈਸੇ ਤਾਂ ਬਹੁਤ ਘੱਟ ਬਾਹਰ ਨਿਕਲਦੀ ਸੀ, ਪਰ ਜਦ ਵੀ ਕਦੇ ਉਸ ਨੂੰ ਦੇਖਦੀ ਤਾਂ ਉਸ ਦੀ ਬੇਵਸੀ ਤੇ ਤਰਸ ਆਉਂਦਾ। ਮੈਥੋਂ ਰਿਹਾ ਨਾ ਜਾਂਦਾ ਤੇ ਮੈਂ ਸਮਝ ਜਾਂਦੀ ਕਿ ਭੁੱਖ ਨਾਲ ਘੁਲਦੀ ਵਿਚਾਰੀ ਆ ਪਹੁੰਚੀ। ਦੋ-ਦੋ ਪੁੱਤ, ਨੂੰਹਾਂ, ਦੋ ਪੋਤੇ ਤੇ ਇੱਕ ਵਿਆਹੁਤਾ ਧੀ, ਕਿਸੇ ਨੀ ਕਿਸੇ ਨੂੰ ਵੀ ਉਸ ਤੇ ਤਰਸ ਨਾ ਆਉਂਦਾ। ਆਪਣੀ ਝੁੱਗੀ ਵਿੱਚ ਵਿਚਾਰੀ ਇਕੱਲੀ ਹੀ ਰਹਿੰਦੀ ਤੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਰੋਟੀ ਖਾਂਦੀ। ਜਦ ਕੋਈ ਕੰਮ ਨਾ ਮਿਲਦਾ ਤਾਂ ਭੁੱਖੀ ਤਿਹਾਈ ਮੇਰੇ ਦਰਵਾਜ਼ੇ ਆ ਪਹੁੰਚਦੀ। ਮੈਨੂੰ ਬਾਹਰ ਨਿਕਲੀ ਨੂੰ ਦੇਖ ਕੇ ਉਸ ਨੂੰ ਆਸ ਬੱਝ ਜਾਂਦੀ। ਰੋਟੀ ਖਾ ਕੇ ਚੁੱਪ-ਚਾਪ ਉੱਠ ਕੇ ਚਲੀ ਜਾਂਦੀ। ਮੈਂ ਉਸ ਨੂੰ ਜਾਂਦੀ ਨੂੰ ਕਿੰਨਾ ਚਿਰ ਵੇਖਦੀ ਰਹਿੰਦੀ ਤੇ ਉਹ ਵੀ ਮੁੜ-ਮੁੜ ਕੇ ਮੈਨੂੰ ਖੜ੍ਹੀ ਨੂੰ ਦੇਖਦੀ। ਮੈਂ ਬਾਹਰ ਮੇਨ ਗੇਟ ਦੀ ਸਫ਼ਾਈ ਕਰਨ ਨਿਕਲੀ, ਵੇਖਿਆ ਉਹ ਬੂਹੇ ਤੇ ਬੈਠੀ ਸੀ। ਮੈਂ ਉਸ ਨੂੰ ਪੁੱਛਿਆ, "ਬੇਬੇ, ਰੋਟੀ ਖਾਣੀ ਆ?" ਉਸ ਨੇ ਚਮਕਦੀਆਂ ਹੋਈਆਂ ਅੱਖਾਂ ਨਾਲ ਹਾਂ ਵਿੱਚ ਸਿਰ ਹਿਲਾਇਆ। ਮੈਂ ਉਸ ਨੂੰ ਦੋ ਰੋਟੀਆਂ ਤੇ ਉੱਤੇ ਸਬਜ਼ੀ ਰੱਖ ਕੇ ਫੜਾ ਦਿੱਤੀ। ਉਸ ਨੇ ਉਹ ਦੋਵੇਂ ਰੋਟੀਆਂ ਖਾ ਲਈਆਂ। ਮੈਂ ਪੁੱਛਿਆ, "ਹੋਰ ਰੋਟੀ ਖਾਣੀ ਐ?" ਤਾਂ ਉਸ ਨੇ ਅਖੀਰਲੀ ਬੁਰਕੀ ਪਾਉਂਦਿਆਂ ਹਾਂ ਵਿੱਚ ਸਿਰ ਹਿਲਾਇਆ। ਏਦਾਂ ਕਰਦੀ-ਕਰਦੀ ਉਹ ਪੂਰੀਆਂ ਅੱਠ ਰੋਟੀਆਂ ਖਾ ਗਈ। ਮੈਨੂੰ ਟੈਨਸ਼ਨ ਪੈ ਗਈ ਕਿ ਇੰਨੀਆਂ ਰੋਟੀਆਂ ਖਾਈ ਜਾਂਦੀ ਐ, ਹੋਰ ਨਾ ਕਿਤੇ ਮਰ ਮੁੱਕ ਜਾਵੇ, ਪੁੰਨ ਕਰਦਿਆਂ ਕਿਤੇ ਲੈਣੇ ਦੇਣੇ ਪੈ ਜਾਣ, ਮਰਿਆ ਹਾਥੀ ਸਵਾ ਲੱਖ ਦਾ ਹੋ ਜਾਵੇ। ਮਾਤਾ ਝਟਾਈ ਸਾਹ ਨਹੀਂ ਤੇ ਰੋਟੀਆਂ ਅੱਠ ਖਾ ਗਈ। ਹੋਰ ਕਿਤੇ ਪੁੱਤ ਪੋਤੇ ਵਾਰਸ ਬਣ ਕੇ ਆ ਖੜੋਣ ਤੇ ਕਹਿਣ, ਤੁਸੀਂ ਰੋਟੀ ਵਿੱਚ ਕੁਛ ਪਾ ਕੇ ਖਵਾ ਤਾ। ਮੈਂ ਇਹ ਸੋਚ ਰਹੀ ਸੀ। ਮੇਰੀ ਸੋਚ ਦੀ ਲੜੀ ਉਦੋਂ ਟੁੱਟੀ ਜਦੋਂ ਉਸ ਨੇ ਰੋਟੀ ਖਾ ਕੇ ਪਾਣੀ ਵਾਲੇ ਗਲਾਸ ਨਾਲ ਹੱਥ ਧੋਂਦਿਆਂ ਵੱਡਾ ਸਾਰਾ ਡਕਾਰ ਲਿਆ ਤੇ ਉੱਠ ਕੇ ਮੇਰੇ ਵੱਲ ਵੇਖਦੀ-ਵੇਖਦੀ ਚਲੀ ਗਈ। ਰੋਟੀ ਖਾ ਕੇ ਜਾਣ ਤੋਂ ਦੋ ਤਿੰਨ ਦਿਨ ਬਾਅਦ ਪਤਾ ਲੱਗਿਆ ਕਿ ਮਾਤਾ ਪੂਰੀ ਹੋ ਗਈ। ਮੈਂ ਰੱਬ ਦਾ ਸ਼ੁਕਰ ਮਨਾਇਆ ਕਿ ਸ਼ੁਕਰ ਐ ਰੱਬਾ, ਦੋ ਤਿੰਨ ਦਿਨ ਬਾਅਦ ਪੂਰੀ ਹੋਈ ਐ, ਨਹੀਂ ਤਾਂ ਮੈਨੂੰ ਲੈਣੇ ਦੇ ਦੇਣੇ ਪੈ ਜਾਂਦੇ। ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।